ਵੀਡੀਓ ਨੂੰ ਸ਼ੇਅਰ ਕਰੋ। ਹਰ ਇੱਕ ਪਿੰਡ ਦੇ ਵਿੱਚ ਭਰਾਵੋ, ਜੋ ਆਪਣੀਆਂ ਮੈਸਾਂ ਕਹਿ ਦਿੰਦੇ ਆ, ਵਿੱਚ ਮੱਝਾਂ ਕਹਿ ਦਿੰਦੇ ਨੇ, ਵਿੱਚ ਪਸ਼ੂ ਕਹਿ ਦਿੰਦੇ ਨੇ, ਉਹਨਾਂ ਦਾ ਭਰਾਵੋ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਸਾਡੇ ਪਿੰਡ ਬਹਾਦਰਪੁਰ ਦੇ ਵਿੱਚ ਲਗਭਗ ਭਰਾਵੋ 10-15 ਤੋਂ ਜ਼ਿਆਦਾ ਪਸ਼ੂਆਂ ਦਾ ਨੁਕਸਾਨ ਹੋ ਚੁੱਕਿਆ ਹੈ।
ਅੱਜ ਦੇ ਲਾਈਵ ਹੋਣ ਦਾ ਕਾਰਨ ਭਰਾਵੋ ਮੇਨ ਇਹ ਹੈ, ਅੱਜ ਸਾਡੇ ਅੱਖਾਂ ਦੇ ਸਾਹਮਣੇ ਦੇਖਦੇ ਦੇਖਦੇ ਭਰਾਵੋ ਇੱਕ ਮੈਂਸ ਅਸੀਂ ਨੇ ਵੇਚੀ, ਮੇਰੇ ਦੋਸਤ ਨੇ ਸੌਦਾ ਕਰਿਆ। ਜਦੋਂ ਭਰਾ ਉਹ ਟੈਂਪੂ ਦੇ ਵਿੱਚ ਚੜ੍ਹਾਉਣ ਲੱਗੇ ਛੋਟੇ ਹਾਥੀ ਵਿੱਚ, ਉਹਦੀ ਨਾਲ ਦੀ ਨਾਲ ਉਹਦੀ ਮੌਕੇ 'ਤੇ ਡੈਥ ਹੋ ਗਈ ਭਰਾਵੋ ਮੈਂਸ ਦੀ। ਬਹੁਤ ਵੱਡਾ ਨੁਕਸਾਨ ਹੋਇਆ। ਇਸੇ ਤਰ੍ਹਾਂ ਭਰਾਵੋ ਸਾਡੇ ਪਿੰਡ ਦੇ ਵਿੱਚ, ਸਾਡੇ ਹੋਰ ਵੀ ਕਈ ਘਰਾਂ ਦੇ ਵਿੱਚ, ਇੱਕ ਘਰ ਦੇ ਵਿੱਚ ਚਾਰ ਮੈਸਾਂ ਦਾ ਨੁਕਸਾਨ, ਇੱਕ ਦੇ ਵਿੱਚ ਛੇ ਮੈਸਾਂ ਦਾ ਨੁਕਸਾਨ। ਇੱਦਾਂ ਭਰਾਵੋ ਬਹੁਤ ਵੱਡੇ ਸਾਡੇ ਪਿੰਡ ਦੇ ਵਿੱਚ ਨੁਕਸਾਨ ਹੋਏ ਨੇ। ਤੁਹਾਡੇ ਚਰਨਾਂ ਵਿੱਚ ਮੈਂ ਦੋ ਚਾਰ ਬੇਨਤੀਆਂ ਨੇ ਜੋ ਮੈਂ ਸਾਂਝੀਆਂ ਕਰਨੀਆਂ ਨੇ ਭਰਾਵੋ, ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਭਰਾਵੋ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਮੈਸਾਂ ਪਸ਼ੂ ਮਤਲਬ ਘਰੇ ਰੱਖੇ ਹੋਏ ਨੇ, ਉਹਨਾਂ ਦਾ ਫਾਇਦਾ ਹੋ ਸਕੇ। ਤੁਸੀਂ ਭਰਾਵੋ ਅੱਜ ਦਾ ਵੀਡੀਓ ਨੂੰ ਦੇਖ ਕੇ 1 ਮਿੰਟ ਉਹਦੀ ਛੱਡ ਦੋਗੇ, ਪਰ ਭਰਾਵੋ ਤੁਹਾਡਾ ਇੱਕ ਸ਼ੇਅਰ ਹੋ ਸਕਦਾ ਕਿਸੇ ਪਸ਼ੂ ਦੀ, ਕਿਸੇ ਮੈਂਸ ਦੀ, ਕਿਸੇ ਭਰਾ ਦੇ ਘਰੋਂ ਪਸ਼ੂ ਦੀ ਜਾਨ ਨੂੰ ਬਚਾ ਸਕਦਾ ਭਰਾਵੋ। ਭਰਾਵੋ ਸਭ ਤੋਂ ਪਹਿਲਾਂ ਤਾਂ ਬੜਾ ਦੁੱਖ ਲੱਗਦਾ ਜਿਨ੍ਹਾਂ ਜਿਨ੍ਹਾਂ ਦੇ ਭਰਾਵੋ ਘਰੇ ਨੁਕਸਾਨ ਹੋਇਆ, ਬੜੇ ਦੁੱਖ ਦੀ ਗੱਲ ਹੈਗੀ ਭਰਾਵੋ, ਅਫਸੋਸ ਦੀ ਗੱਲ ਆ। ਪਰ ਭਰਾਵੋ ਇਹ ਤੋਂ ਕਿਤੇ ਨਾ ਕਿਤੇ ਆਪਾਂ ਥੋੜ੍ਹਾ ਬਹੁਤਾ ਬਚਾਅ ਕਰ ਸਕਦੇ ਆਂਗੇ। ਸਭ ਤੋਂ ਪਹਿਲਾਂ ਤਾਂ ਭਰਾਵੋ ਜਿਹੜੇ ਲੋਕ ਆਪੋ ਆਪਦੇ ਗੇਟਾਂ ਦੇ ਵਿੱਚ ਕਲੀ ਪਾਉਂਦੇ ਨੇ, ਇੱਕ ਆਪਾਂ ਕਲੀ ਪਾ ਲੈਂਦੇ ਆਂਗੇ, ਕਲੀ ਤਾਂ ਪਾ ਦਿੰਦੇ ਆਂਗੇ ਵੀ ਜਿਹੜੀ ਬਿਮਾਰੀ ਹੈ ਪਤਾ ਨਹੀਂ ਵੀ ਭਾਈ ਉਹ ਕਲੀ ਤੋਂ ਡਰਦੀ ਹੈ। ਵਿੱਚ ਤਾਂ ਦੋਸਤ ਇੱਕ ਲਖੀਰ ਖਿੱਚ ਦਿੰਦੇ ਨੇ। ਭਰਾਵੋ ਜਿਹੜਾ ਕਲੀ ਪਾਉਣ ਦਾ ਮਤਲਬ ਹੈ, ਜੇ ਪਸ਼ੂਆਂ ਨੂੰ ਬਚਾਉਣਾ ਤਾਂ ਆਪਣੇ ਗੇਟ ਨੂੰ ਲਗਭਗ 5 ਤੋਂ 7 ਫੁੱਟ ਤੱਕ ਕਲੀ ਨੂੰ ਬਿਲਕੁਲ ਖਿਲਾਰ ਦਿਓ, ਇੱਕ ਲਖੀਤਰ ਨਾ ਖਿੱਚੋ। ਜਿਹੜੀ ਤੁਸੀਂ ਇੱਕ ਲਖੀਤਰ ਖਿੱਚ ਲੈਂਦੇ ਹੋ ਨਾ, ਉਹਦੇ ਨਾਲ ਕੁਛ ਨਹੀਂ ਬਣਦਾ। ਇਹ ਕਿਹੜਾ ਕੋਈ ਜਾਦੂ ਟੂਣਾ ਭਰਾਵੋ ਵੀ ਇੱਕ ਲਖੀਤਰ ਖਿੱਚਤੀ ਵੀ ਬਿਮਾਰੀ ਤੁਹਾਡੇ ਘਰੇ ਨਹੀਂ ਵੜੂਗੀ, ਮੈਸਾਂ ਦੇ ਕੋਲੇ ਨਹੀਂ ਆਊਗੀ। ਕਲੀ ਪਾਉਣ ਦਾ ਮੇਨ ਮਤਲਬ ਭਰਾਵੋ ਇਹ ਹੈ ਵੀ ਤੁਹਾਡੇ ਪੈਰ ਨੇ ਜਿਹੜੇ ਉਹ ਕਲੀ ਦੇ ਵਿੱਚ ਲਿਬੜ ਕੇ ਜਾਣ। ਕਲੀ ਦੇ ਨਾਲ ਭਰਾਵੋ ਪੈਰਾਂ ਦੇ ਉੱਪਰ ਜਿਹੜੇ ਕੀਟਾਣੂ ਲੱਗੇ ਹੁੰਦੇ ਨੇ, ਜਿਹੜੇ ਆਪਣੇ ਬਾਹਰੋਂ ਅੰਦਰੋਂ ਕੀਟਾਣੂ ਆ ਜਾਂਦੇ ਨੇ, ਉਹ ਭਰਾਵੋ ਇਹ ਕੀਟਾਣੂਆਂ ਨੂੰ ਕੱਟ ਦਿੰਦੀ ਹੈ ਕਲੀ। ਜਿੱਥੇ ਭਰਾਵੋ ਤੁਸੀਂ ਨੇ ਆਪਣੇ ਗੇਟ ਦੇ ਵਿੱਚ ਘੱਟੋ ਘੱਟ 5 ਤੋਂ 7 ਫੁੱਟ ਜਗ੍ਹਾ ਕਵਰ ਕਰਨੀ ਹੈ, ਕਲੀ ਵਧੀਆ ਖਿਲਾਰ ਦੇਣੀ ਹੈ। ਮੰਨ ਲਓ 1 ਕਿਲੋ, 1.5 ਕਿਲੋ ਕਲੀ ਲੈ ਕੇ ਖਿਲਾਰ ਦਿਓ। ਜੇ ਤੁਸੀਂ 2 ਦਿਨਾਂ ਬਾਅਦ ਕਲੀ ਵੀ ਖਿਲਾਰੋਗੇ, ਵੱਧੋ ਵੱਧ ਤੁਹਾਡੀ 5-7 ਕਿਲੋ ਕਲੀ ਲੱਗ ਜੂ, ਪਰ ਭਰਾਵੋ ਤੁਹਾਡੀ ਲੱਖਾਂ ਰੁਪਏ ਦੀ ਮੈਂਸ ਹੈ ਜਿਹੜੀ, ਉਹਦੀ ਭਰਾਵੋ ਹੋ ਸਕਦਾ ਜਾਨ ਬਚ ਸਕਦੀ ਹੈ। ਜਿਸ ਤਰ੍ਹਾਂ ਭਰਾਵੋ ਸਾਡੇ ਪਿੰਡ ਬਹਾਦਰਪੁਰ ਦੇ ਵਿੱਚ ਲਗਭਗ 15 ਤੋਂ 20 ਮੈਸਾਂ ਦਾ ਨੁਕਸਾਨ ਹੋ ਚੁੱਕਿਆ ਭਰਾਵੋ, ਤੁਹਾਡੇ ਪਿੰਡਾਂ ਨੂੰ ਬਚਾ ਲਓ। ਤੇ ਦੂਜੀ ਗੱਲ ਭਰਾਵੋ, ਹੋਰ ਆਪਾਂ ਬਚਤ ਕਿਵੇਂ ਕਰ ਸਕਦੇ ਆਂਗੇ?
ਜਿਹੜੇ ਤੁਹਾਡੇ ਪਸ਼ੂ ਜਿੱਥੇ ਰੱਖੇ ਹੋਏ ਨੇਗੇ, ਪਸ਼ੂਆਂ ਦੇ ਭਰਾਵੋ ਥੱਲੇ ਵੀ ਤੁਸੀਂ ਕਲੀ ਨੂੰ ਜ਼ਰੂਰ ਖਿਲਾਰੋ, ਖਾਸ ਕਰਕੇ ਉਹਨਾਂ ਦੇ ਪੈਰਾਂ ਲਵੇ, ਖੁਰਲੀਆਂ ਦੀਆਂ ਜੜ੍ਹਾਂ ਦੇ ਵਿੱਚ, ਤਾਂ ਜੋ ਜਿਹੜੇ ਜਰਾਸੀਮ ਨੇ ਉਹ ਵੀ ਮਰ ਸਕਣ। ਤੇ ਤੀਜਾ ਭਰਾਵੋ ਫਾਰਮੂਲਾ ਇਹ ਹੈ, ਤੁਸੀਂ ਰੋਜ਼ ਦੀ ਰੋਜ਼ ਜਿਹੜੀਆਂ ਆਪਾਂ ਆਪਣੀਆਂ ਮੈਸਾਂ ਨੂੰ ਜਦੋਂ ਨਵ੍ਹਾਉਂਦੇ ਆਂਗੇ, ਵਿੱਚ ਤਾਂ ਲੋਕ ਹੁਣ ਤਾਂ ਚਲੋ ਗਰਮੀ ਹੋ ਗਈ, ਸਾਰੇ ਨਵ੍ਹਾਉਣ ਲੱਗ ਗਏ। ਆਪਣੇ ਫਰਸ਼ ਨੂੰ ਨਾ ਲਗਭਗ ਜਿੰਨਾ ਟਾਈਮ ਬਿਮਾਰੀ ਚੱਲਦੀ ਆ, ਪੂਰਾ ਰਗੜ ਰਗੜ ਕੇ ਧੋਵੋ ਬਾਈ ਉਹਨੂੰ। ਜਿਹੜੇ ਕੀਟਾਣੂ ਆਪਣੇ ਫਰਸ਼ ਤੇ ਖਿੱਲਰੇ ਹੁੰਦੇ ਨੇ, ਉਹ ਜਰਾਸੀਮ ਹੁੰਦੇ ਨੇ। ਉਹ ਜਰਾਸੀਮਾਂ ਦੇ ਨਾਲ ਹੀ ਭਰਾਵੋ ਆਪਣੇ ਜਿਹੜੇ ਪਸ਼ੂਆਂ ਦਾ ਨੁਕਸਾਨ ਹੈ, ਉਹ ਨੁਕਸਾਨ ਹੁੰਦਾ ਭਰਾਵੋ। ਉਹਨਾਂ ਨੂੰ ਤੁਸੀਂ ਭਰਾਵੋ ਚੰਗੀ ਤਰ੍ਹਾਂ ਫਰਸ਼ ਨੂੰ ਧੋਵੋ ਤਾਂ ਜੋ ਜਿਹੜੇ ਜਰਾਸੀਮ ਨੇ ਉਹ ਉੱਥੋਂ ਖਤਮ ਹੋ ਸਕਣ। ਉਦੋਂ ਬਾਅਦ ਦੇ ਵਿੱਚ ਜਦੋਂ ਤੁਹਾਡਾ ਫਰਸ਼ ਸੁੱਕ ਗਿਆ ਤਾਂ ਆਪਦੇ ਫਰਸ਼ ਉੱਪਰ ਕਲੀ ਖਿਲਾਰੋ, ਜਿਹਦੇ ਵਿੱਚ ਭਰਾਵੋ ਆਪਣੇ ਪਸ਼ੂਆਂ ਦੇ ਜਿਹੜੇ ਪੈਰ ਨੇ ਉਹ ਪੈਰ ਲਿਬੜਨ, ਕਿਉਂਕਿ ਭਰਾਵੋ ਪੈਰਾਂ ਤੋਂ ਲੈ ਕੇ ਜਦੋਂ ਜਰਾਸੀਮ ਉੱਪਰ ਨੂੰ ਚੜ੍ਹਦੇ ਨੇ, ਜਿਹੜੇ ਕਿ ਭਰਾਵੋ ਉਹ ਜਿਹੜਾ ਇੱਕ ਜੰਤਰ ਦਾ ਸੀਸਾ ਜਿਹਾ ਹੁੰਦਾ, ਉਹਦੇ ਨਾਲ ਦਿਖਦੇ ਹੁੰਦੇ ਨੇ, ਊਂ ਨਹੀਂ ਇਹ ਦੀਂਹਦੇ ਭਰਾਵੋ, ਤਾਂ ਜੋ ਆਪਣੇ ਪਸ਼ੂਆਂ ਦਾ ਬਚਾਅ ਹੋ ਸਕੇ। ਸਭ ਤੋਂ ਵੱਡਾ ਫਾਰਮੂਲਾ ਇੱਕ ਹੋਰ ਹੈ ਭਰਾਵੋ, ਲੈ ਮੇਰੀ ਗਾਰੰਟੀ 101% ਜੇ ਤੁਹਾਡੇ ਪਸ਼ੂ ਨੂੰ ਬਿਮਾਰੀ ਲੱਗ ਜੇ। ਮੇਨ ਭਰਾਵੋ ਗੱਲ ਇਹ ਹੈ ਵੀ ਆਪਾਂ ਬਚਤ ਰੱਖੀਏ, ਬਿਨਾਂ ਮਤਲਬ ਤੋਂ, ਬਿਨਾਂ ਕੰਮ ਤੋਂ ਭਰਾਵੋ ਆਪਾਂ ਕਿਸੇ ਦੇ ਘਰੇ ਨਾ ਜਾਈਏ। ਭਰਾਵੋ ਇਹ ਜਿਹੜੀ ਬਿਮਾਰੀ ਹੈ ਮੈਸਾਂ ਨੂੰ ਲੱਗਦੀ ਹੈ, ਪਸ਼ੂਆਂ ਨੂੰ ਲੱਗਦੀ ਹੈ, ਇਹ ਇੱਕ ਲਾਗ ਦੀ ਬਿਮਾਰੀ ਹੈ ਭਰਾਵੋ। ਜਦੋਂ ਆਪਾਂ ਕਿਸੇ ਭਰਾ ਦੇ ਘਰੇ ਚਲੇ ਜਾਂਦੇ ਆਂਗੇ, ਹੋ ਸਕਦਾ ਆਪਣੇ ਘਰੋਂ ਬਿਮਾਰੀ ਆਪਾਂ ਅਗਲੇ ਦੇ ਘਰੇ ਛੱਡ ਆਈਏ, ਜਾਂ ਫਿਰ ਆਪਾਂ ਅਗਲੇ ਦੇ ਘਰੋਂ ਬਿਮਾਰੀ ਆਪਦੇ ਘਰੇ ਲੈ ਆਈਏ। ਤੇ ਇੱਕ ਅਗਲੀ ਗੱਲ ਇਹ ਹੈ ਭਰਾਵੋ, ਢਿੱਲਾਂ ਮੱਠਾਂ ਭਰਾਵੋ ਚੱਲਦੀਆਂ ਰਹਿੰਦੀਆਂ ਨੇ, ਜਾਂ ਕਿਤੇ ਪਸ਼ੂਆਂ ਦੇ ਟੀਕਾ ਭਰਾਉਣਾ ਹੁੰਦਾ ਹੈ, ਜਾਂ ਕੋਈ ਹੋਰ ਗੱਲਬਾਤ ਕਰਨੀ ਹੁੰਦੀ ਹੈ, ਤਾਂ ਭਰਾਵੋ ਇੱਕ ਬੂਟ 100 ਰੁਪਇਆ ਖਰਚ ਕਰੋ, ਇੱਕ ਬੂਟ ਲਿਆ ਕੇ ਭਰਾਵੋ ਤੁਸੀਂ ਆਪਦੇ ਡੰਗਰਾਂ ਵਾਲੀ ਸਾਈਡ ਰੱਖੋ। ਜਦੋਂ ਤੁਸੀਂ ਨੇ ਵੀ ਦੋਸਤੋ ਡੰਗਰਾਂ ਨੂੰ ਕੱਖ ਪਾਉਣ ਲਈ ਜਾਣਾ ਹੈ, ਪਾਣੀ ਪਿਆਉਣ ਲਈ ਜਾਣਾ ਹੈ, ਜਾਂ ਫਿਰ ਕੋਈ ਡਾਕਟਰ ਆਉਂਦਾ ਹੈ, ਤਾਂ ਤੁਸੀਂ ਜਿਹੜੇ ਆਪਦੇ ਬੂਟ ਉੱਥੇ ਲਿਆ ਕੇ ਰੱਖੇ ਨੇ, ਉਹਨਾਂ ਨੂੰ ਕਹੋ ਪਹਿਲਾਂ ਵੀ ਆਹ ਬੂਟ ਪਾਵੋ, ਕਿਉਂਕਿ ਭਰਾਵੋ ਇਹ ਕੀਟਾਣੂ ਬਾਹਰੋਂ ਆਉਂਦੇ ਨੇ। ਇੱਕ ਨੰਬਰ ਤੇ ਤਾਂ ਬਾਹਰ ਚ ਕਲੀ ਪਾਵੋ, ਨੰਬਰ 2 ਤੇ ਮੈਸਾਂ ਨੂੰ ਨਵ੍ਹਾ ਕੇ ਭਰਾਵੋ ਥੱਲੋਂ ਚੰਗੀ ਤਰ੍ਹਾਂ ਬੁਰਸ਼ ਨਾਲ ਰਗੜ ਰਗੜ ਕੇ ਫਰਸ਼ ਧੋਵੋ, ਨੰਬਰ 3 ਤੇ ਪਸ਼ੂਆਂ ਦੇ ਥੱਲੇ ਵੀ ਕਲੀ ਪਸਾਰੋ ਤੇ ਭਰਾਵੋ ਬੂਟ ਜ਼ਰੂਰ ਲਿਆ ਕੇ ਰੱਖੋ, ਤਾਂ ਜੋ ਭਰਾਵੋ ਆਪਣੇ, ਮੈਨੂੰ ਐਂ ਦੱਸੋ ਬਾਈ, ਸਾਡੇ ਨਾ ਇੱਕ ਪਿੰਡ ਦੇ ਵਿੱਚ ਨਾ ਜਿਨ੍ਹਾਂ ਦੀਆਂ ਚਾਰ ਮੈਸਾਂ, ਇੱਕ ਦੀਆਂ ਛੇ ਮੈਸਾਂ ਮਰੀਆਂ ਨੇ ਬਾਈ ਯਾਰ, ਕਿੱਲੇ ਖਾਲੀ ਹੋ ਗਏ। ਅੱਜ ਲੱਖ ਲੱਖ ਰੁਪਏ ਦੀ ਮੈਸ ਹੈ ਬਾਈ। ਭਰਾਵੋ ਜਿਹੜੀ ਛੋਟੀ ਕਿਸਾਨੀ ਹੈ, ਕਿਸਾਨ ਮਜ਼ਦੂਰ ਨੇ ਭਰਾਵੋ ਨਾ, ਉਹਨਾਂ ਦਾ ਭਰਾਵੋ ਇੱਕ ਮੈਸ ਲੈਣੀ ਔਖੀ ਹੋ ਜਾਂਦੀ ਹੈ, ਜਿਨ੍ਹਾਂ ਦੇ ਅੱਜ ਭਰਾਵੋ ਕਿੱਲੇ ਖਾਲੀ ਹੋ ਗਏ।
ਭਰਾਵੋ, ਕਿੱਡੇ ਵੱਡੇ ਦੁੱਖ ਦੀ ਗੱਲ ਹੈ। ਇਸ ਕਰਕੇ ਤੁਹਾਡੇ ਸਾਰੇ ਦੋਸਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਆਪਦੇ ਲਈ ਨਹੀਂ, ਜੇ ਤੁਹਾਡਾ ਇੱਕ ਸ਼ੇਅਰ ਕਿਸੇ ਦੇ ਪਸ਼ੂ ਦੀ ਜਾਨ ਬਚਾ ਸਕਦਾ, ਕਿਸੇ ਦਾ ਘਰ ਖਰਾਬ ਹੋਣ ਤੋਂ ਬਚਾ ਸਕਦਾ, ਤਾਂ ਫਿਰ ਇਹ ਸੌਦਾ ਮਹਿੰਗਾ ਨਹੀਂ ਹੈਗਾ। ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ। ਮੰਨ ਲਓ ਗੱਲ ਭਰਾਵੋ, ਜੇ ਮੈਂ ਕੋਈ ਲਾਈਵ ਹੁੰਨਾ, ਕੋਈ ਗੱਲਾਂ ਕਹਿਣਾ ਹੁੰਨਾ, ਤਾਂ ਭਰਾਵੋ ਮੈਂ ਕੋਈ ਦਲੀਲ ਵਾਲੀ ਗੱਲ ਹੀ ਕਰਦਾ। ਕੋਈ ਮੈਂ ਇਹ ਨਹੀਂ ਹੈਗਾ ਵੀ ਕੋਈ ਇੱਥੇ ਤੁਹਾਡੇ ਨਾਲ ਮੈਂ ਮਜ਼ਾਕ ਕਰੀ ਜਾਂਦਾ ਜਾਂ ਖੇਡਾਂ ਕਰੀ ਜਾਂਦਾ। ਮੈਨੂੰ ਭਰਾਵੋ ਦੁੱਖ ਲੱਗਿਆ ਆ ਕੇ। ਭਰਾਵੋ, ਹੱਡਾ ਰੋੜੀ ਵਿੱਚ ਚੈੱਕ ਕਰ ਲਓ ਕਿਵੇਂ ਪਸ਼ੂ ਸਾਡੇ ਡਿੱਗੇ ਪਏ ਨੇ, ਕਿਵੇਂ ਪਿੰਡ ਦਾ ਬੁਰਾ ਹਾਲ ਹੋਇਆ ਪਿਆ, ਕਿਵੇਂ ਅਸੀਂ ਕਲੀਆਂ ਵਸਾਈ ਖੜ੍ਹੇ ਆਪੋ ਆਪਦੇ ਗੇਟਾਂ ਦੇ ਵਿੱਚ। ਪਿਛਲੇ ਸਾਲ ਭਰਾਵੋ ਇਦਾਂ ਦਾ ਹਾਲ ਆ ਪਿੰਡ ਦੀਨਾ ਸਾਹਿਬ, ਜਿੱਥੇ ਦੀਨਾ ਕਾਂਗੜ ਕਹਿੰਦੇ ਨੇ, ਇਹ ਹਾਲ ਉਹ ਜਗ੍ਹਾ ਤੇ ਹੋਇਆ ਸੀ ਬਾਈ। ਅੱਜ ਭਰਾਵੋ ਬੜਾ ਮੰਦਾ ਹਾਲ ਹੈ, ਹੋਰ ਵੀ ਪਿੰਡਾਂ ਦੇ ਵਿੱਚ ਬਿਮਾਰੀ ਫੈਲ ਰਹੀ ਹੈ। ਮੈਂ ਕਹਿੰਦਾ ਜੀ, ਜਿਹੜੀ ਅੱਜ ਮੈਂਸ ਦੀ ਡੈਥ ਹੋਈ ਆ, ਉਹਨੂੰ ਅਟੈਕ ਹੋਇਆ ਜੀ। ਮੰਨ ਲਓ ਵੀ ਐਨ ਤੰਦਰੁਸਤ ਟੈਂਪੂ ਦੇ ਵਿੱਚ ਚਾੜ੍ਹੀ ਹੈ, ਜਦੋਂ ਉਹਨੇ ਉਹ ਵਿੱਚ ਖੜ੍ਹ ਗਈ ਜਾ ਕੇ, ਹਲੇ ਉਹਦਾ ਡਾਲਾ ਵੀ ਨਹੀਂ ਲਾਇਆ ਤੇ ਨਾਲ ਦੀ ਨਾਲ ਉਹ ਡਿੱਗ ਪਈ ਵਿਚਾਰੀ, ਉਹ ਪੂਰੀ ਹੋ ਗਈ। ਪਰ ਭਰਾਵੋ, ਉਹ ਵਿਚਾਰਾ ਇੱਕ ਗਰੀਬ ਕਿਸਾਨ ਦੀ ਕਿੱਡਾ ਵੱਡਾ ਘਾਟਾ ਬਾਈ, ਨਹੀਂ ਘਾਟਾ ਪੂਰਾ ਹੁੰਦਾ, ਇਹ ਬਿਲਕੁਲ ਵੀ ਨਹੀਂ ਘਾਟਾ ਪੂਰਾ ਹੋ ਸਕਦਾ। ਤੁਸੀਂ ਬਾਈ ਇਹ ਗੱਲਾਂ ਨੂੰ ਸਮਝੋ ਨਾ ਸਮਝੋ ਬਾਈ, ਹੋ ਸਕਦਾ ਤੁਹਾਨੂੰ ਲੱਗੇ ਵੀ ਇੱਦਾਂ ਹੀ ਬੋਲੀ ਜਾਂਦਾ ਜਾਂ ਵਿਊ ਲੈਣ ਦਾ ਮਾਰਾ ਬੋਲੀ ਜਾਂਦਾ, ਪਰ ਨਹੀਂ, ਜੇ ਤੁਸੀਂ ਇਹ ਦੁੱਖ ਨੂੰ ਸਮਝਦੇ ਹੋ, ਬੇਸ਼ੱਕ ਕਿਸਾਨ ਵੀਰ ਵੀਡੀਓ ਦੇਖਦਾ, ਬੇਸ਼ੱਕ ਮਜ਼ਦੂਰ ਵੀਰ ਦੇਖਦਾ, ਬੇਸ਼ੱਕ ਦੁਕਾਨਦਾਰ, ਮਾਲਕ, ਚਾਲਕ ਜੋ ਵੀ ਦੇਖਦਾ, ਜੇ ਤੁਸੀਂ ਆਪਦਾ ਇਹਨੂੰ ਫਰਜ਼ ਸਮਝਦੇ ਹੋ ਤਾਂ ਵੀਡੀਓ ਨੂੰ ਅੱਗੇ ਤੇ ਅੱਗੇ ਪਹੁੰਚਾਓ, ਤਾਂ ਜੋ ਆਪਣੇ ਭਰਾਵਾਂ ਦਾ, ਹੋਰਾਂ ਦਾ ਵੀ ਪਸ਼ੂਆਂ ਦਾ ਨੁਕਸਾਨ ਹੋਣ ਤੋਂ ਬਚ ਸਕੇ ਭਰਾਵੋ। ਹੁਣ ਤੁਸੀਂ ਭਰਾਵੋ ਤਿੰਨ ਚਾਰ ਭਰਾ ਦੇਖ ਰਹੇ ਹੋ, ਤਿੰਨੇ ਚਾਰੇ ਭਰਾ ਵੀਡੀਓ ਨੂੰ ਕਰੋ ਸ਼ੇਅਰ, ਤਾਂ ਜੋ ਭਰਾਵੋ ਆਪਣੀ ਗੱਲਬਾਤ ਸੁਣ ਕੇ ਜਿਹੜੀ ਕਲੀ ਹੈ ਕਲੀ ਪਾ ਸਕਣ, ਡੰਗਰਾਂ ਦੇ ਥੱਲੋਂ ਸਾਫ ਸਫਾਈ ਕਰ ਸਕਣ। ਇੱਕ ਭਰਾਵੋ ਛੋਟੀ ਜਿਹੀ ਗੱਲ ਮੈਂ ਹੋਰ ਸੁਣੀ ਤੀ, ਮੈਂ ਪੱਕਾ ਕਲੀਅਰ ਨਹੀਂ ਕਹਿ ਸਕਦਾ ਇਹ ਗੱਲ, ਮੈਂ ਪਤਾ ਕਰਨੀ ਹੈ ਸਾਡੇ ਸਰਪੰਚ ਸਾਹਿਬ ਨੂੰ ਵੀ, ਪਿੰਡ ਵਾਲੇ ਨੂੰ। ਕਹਿੰਦੇ ਵੀ ਲਗਭਗ ਵੀ 4-5 ਹਜ਼ਾਰ ਦੀ ਇੱਕ ਦਵਾਈ ਆਉਂਦੀ ਹੈ, ਵੀ ਉਹ ਆਪਾਂ ਨੂੰ ਪੂਰੇ ਪਿੰਡ ਦੇ ਵਿੱਚ ਛਿੜਕਣੀ ਚਾਹੀਦੀ ਹੈ, ਜਿਹਦੇ ਨਾਲ ਇਹ ਕੀਟਾਣੂ ਖਤਮ ਹੋ ਜਾਣਗੇ। ਭਰਾਵੋ, ਜੇ ਕੋਈ ਇਦਾਂ ਦੀ ਦਵਾਈ ਹੈਗੀ ਤਾਂ ਤੁਸੀਂ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ ਭਰਾਵੋ, ਤਾਂ ਜੋ ਅਸੀਂ ਨੌਜਵਾਨਾਂ ਵੱਲੋਂ ਇਕੱਠੇ ਹੋ ਕੇ ਸਾਡੇ ਪਿੰਡ ਦੇ ਵਿੱਚ ਤਾਂ ਬਾਈ ਇਹ ਦਵਾਈ ਛਿੜਕ ਆਈਏ, ਕਿਉਂਕਿ ਭਰਾਵੋ ਵੱਡੇ ਨੁਕਸਾਨ ਨੇ, ਨੁਕਸਾਨ ਹੋ ਹੀ ਜਾਂਦੇ ਨੇ ਭਰਾਵੋ। ਪਸ਼ੂ ਲੈਣੇ ਕਿਹੜਾ ਸੌਖੇ ਨੇ ਭਰਾਵੋ। ਆਪਾਂ ਤਾਂ ਪਹਿਲਾਂ ਹੀ ਕੋਈ ਬੰਦਾ ਲੋਨ ਕਰਾ ਕੇ ਮੈਂਸ ਲੈਂਦਾ, ਕੋਈ ਕਿਹੜੇ ਤਰੀਕੇ ਨਾਲ ਲੈਂਦਾ, ਕੋਈ ਗਾਈ ਲੈਂਦਾ। ਜੇ ਭਰਾਵੋ ਇਦਾਂ ਦੀਆਂ ਬਿਮਾਰੀਆਂ ਜਿਨ੍ਹਾਂ ਦੇ ਛੋਟੇ ਛੋਟੇ ਫਾਰਮ ਨੇ ਬਾਈ, ਜੇ ਫਾਰਮਾਂ ਦੇ ਵਿੱਚ ਚਲੀਆਂ ਜਾਂਦੀਆਂ ਨੇ ਤਾਂ ਬਹੁਤ ਵੱਡਾ ਆਉਣ ਵਾਲੇ ਦਿਨਾਂ ਦੇ ਵਿੱਚ ਨੁਕਸਾਨ ਹੋ ਸਕਦਾ ਹੈ। ਠੀਕ ਹੈ, ਲਾਈਵ ਹੋਣ ਦਾ ਮੇਨ ਕਾਰਨ ਇਹੀ ਸੀ ਵੀ ਆਪਾਂ ਜਿਵੇਂ ਕਹਿੰਦੇ ਆਪਾਂ ਬੰਦਿਆਂ ਦੀਆਂ ਜਾਨਾਂ ਬਚਾਈਏ, ਆਪਾਂ ਪਸ਼ੂਆਂ ਦੀਆਂ ਜਾਨਾਂ ਵੀ ਬਚਾਈਏ ਭਰਾਵੋ। ਇੱਕ ਕਿਸਾਨ ਦਾ ਉਹ ਪਸ਼ੂ ਦੇ ਨਾਲ ਕੀ ਰਿਸ਼ਤਾ ਹੁੰਦਾ ਭਰਾਵੋ, ਉਹ ਕਿਸਾਨ ਹੀ ਸਮਝ ਸਕਦਾ ਹੈ। ਭਰਾਵੋ, ਕਿਵੇਂ ਆਪਾਂ ਲਾਡ ਲਡਾਉਂਦੇ ਹਾਂ, ਜਿਸ ਤਰ੍ਹਾਂ ਆਪਾਂ ਆਪਦੇ ਬੱਚਿਆਂ ਨੂੰ ਪਾਲਦੇ ਹਾਂ ਜਾਂ ਆਪਣੀ ਫਸਲ ਨੂੰ 6 ਮਹੀਨੇ ਰੱਖ ਕੇ ਆਪਾਂ ਭਰਾਵੋ ਪਾਲਦੇ ਹਾਂ ਪੁੱਤਾਂ ਵਾਂਗੂ, ਉਸੇ ਤਰ੍ਹਾਂ ਭਰਾਵੋ ਆਪਣੇ ਜਿਹੜੇ ਪਸ਼ੂ ਹੁੰਦੇ ਨੇ, ਡੰਗਰ ਪਸ਼ੂ ਹੁੰਦੇ ਨੇ, ਆਪਾਂ ਉਹਨਾਂ ਨੂੰ ਪਾਲਦੇ ਹਾਂ ਭਰਾਵੋ। ਜਦੋਂ ਭਰਾਵੋ ਉਹ ਘਰੋਂ ਚਲੇ ਜਾਂਦੇ ਨੇ ਤਾਂ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਬਸ ਇਹੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਤੇ ਵੀਡੀਓ ਨੂੰ ਕਰੋ ਸ਼ੇਅਰ, ਕਲੀ ਜ਼ਰੂਰ ਪਾਓ, ਫਾਲਤੂ ਕਿਸੇ ਦੇ ਘਰੇ ਜਾਓ ਨਾ ਤੇ ਫਾਲਤੂ ਭਰਾਵੋ ਕਿਸੇ ਨੂੰ ਅੰਦਰ ਆਪਦੇ ਪਸ਼ੂਆਂ ਕੋਲੇ ਨਾ ਆਉਣ ਦੇਵੋ। 1 ਮਿੰਟ ਦਾ ਗੁੱਸਾ ਲੱਗੂਗਾ, ਪਰ ਭਰਾਵੋ ਇਹ ਗੱਲਾਂ ਚੰਗੀਆਂ ਨੇ, ਤੁਹਾਡੇ ਪਸ਼ੂਆਂ ਦੀ ਜਾਨ ਬਚ ਜੂ। ਤੇ ਆਖਰ ਦੇ ਵਿੱਚ ਇੱਕ ਬੇਨਤੀ ਤੁਹਾਨੂੰ ਮੈਂ ਹੋਰ ਕਰਦਾ ਜੀ। ਚਲੋ ਭਰਾਵੋ, ਵੀਡੀਓ ਤਾਂ ਬਹੁਤ ਬੰਦੇ ਦੇਖ ਕੇ ਜਾਈ ਜਾਂਦੇ ਨੇਗੇ, ਪਰ ਲਾਈਕ ਤਾਂ ਕਿਸੇ ਨੇ ਨਹੀਂ ਕਰਿਆ। ਹੋ ਸਕਦਾ ਭਰਾਵੋ ਤੁਹਾਨੂੰ ਲੱਗਦਾ ਹੋਵੇ ਮੈਂ ਆਪਦੇ ਸਵਾਦ ਦਾ ਮਾਰਾ ਗੱਲਾਂ ਕਰ ਰਿਹਾ ਗਾ। ਜਿਹੜੇ ਭਰਾਵੋ ਗੌਰਮੈਂਟ ਵੱਲੋਂ ਟੀਕੇ ਲਾਉਣ ਆਉਂਦੇ ਹੁੰਦੇ, ਆਪਣੇ ਪਿੰਡਾਂ ਦੇ ਵਿੱਚ ਫ੍ਰੀ 'ਚ ਟੀਕੇ ਲੱਗਦੇ ਹੁੰਦੇ ਨੇ, ਉਹ ਟੀਕੇ ਭਰਾਵੋ ਤੁਸੀਂ ਜ਼ਰੂਰ ਲਵਾਇਆ ਕਰੋ। ਇੱਕ ਵਾਰੀ ਜ਼ਰੂਰ ਮੈਸਾਂ ਦੁੱਧ ਸੁੱਕਦੀਆਂ ਨੇਗੀਆਂ, ਪਰ ਭਰਾਵੋ ਉਹਦਾ ਨਤੀਜਾ ਚੰਗਾ ਹੀ ਆਉਂਦਾ। ਉਦੋਂ ਭਰਾਵੋ ਆਪਾਂ ਜੋ ਟੀਕੇ ਨੇ ਆਪਾਂ ਲਵਾਉਂਦੇ, ਆਪਾਂ ਕਹਿ ਦਿੰਦੇ ਵੀ ਆਪਣੀ ਮੈਂਸ ਦਾ ਦੁੱਧ ਘਟ ਗਿਆ, ਦੁੱਧ ਘਟ ਜੂ ਜਾਂ ਚੱਕਰ ਪੈ ਜੂ, ਪਰ ਭਰਾ ਨਤੀਜੇ ਹੁਣ ਮਾੜੇ ਆ ਰਹੇ ਨੇ। ਆਪਦੇ ਪਸ਼ੂ ਤਾਂ ਬਿਮਾਰ ਹੁੰਦੇ ਨੇ, ਹੋਰ ਲੋਕਾਂ ਦੇ ਵੀ ਭਰਾਵੋ ਆਪਾਂ ਕਰੀ ਜਾਂਦੇ ਹਾਂ। ਦੁਬਾਰਾ ਫਿਰ ਮੈਂ ਪੂਰਾ ਅਫਸੋਸ ਜਤਾ ਰਿਹਾ ਉਹ ਦੋਸਤਾਂ ਨਾਲ, ਉਹ ਭਰਾਵਾਂ ਨਾਲ, ਜਿਹੜੇ ਮੇਰੇ ਪਿੰਡ ਦੇ ਦੋਸਤਾਂ ਮਿੱਤਰਾਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ। ਬੜੇ ਦੁੱਖ ਦੀ ਗੱਲ ਆ ਭਰਾਵੋ, ਸਾਰੇ ਪਿੰਡ ਦੇ ਲਈ ਦੁੱਖ ਦੀ ਗੱਲ ਹੈਗੀ। ਇਸ ਕਰਕੇ ਭਰਾਵੋ ਜੋ ਗੌਰਮੈਂਟ ਵੱਲੋਂ ਟੀਕੇ ਆਉਂਦੇ ਨੇ, ਉਹ ਟੀਕੇ ਵੀ ਲਵਾਇਆ ਕਰੋ। ਬਾਕੀ ਭਰਾਵੋ ਧਿਆਨ ਰੱਖੋ ਪਸ਼ੂਆਂ ਦਾ। ਇਹ 10-20 ਦਿਨਾਂ ਦਾ ਇੱਕ ਵਾਇਰਸ ਹੁੰਦਾ, ਜਦੋਂ ਭਰਾਵੋ ਇਹ ਜਿਵੇਂ ਕਰੋਨਾ ਵਾਇਰਸ ਹੈ ਤੇ ਉਹੀ ਵਾਇਰਸ ਹੀ ਹੈ। ਜਦੋਂ ਵਾਇਰਸ ਚਲਾ ਗਿਆ ਫਿਰ ਕੋਈ ਦਿੱਕਤ ਨਹੀਂ ਆਉਂਦੀ। ਓਨੇ ਟਾਈਮ ਲਈ ਇੱਕ 100 ਰੁਪਏ ਦੇ ਬੂਟ ਜ਼ਰੂਰ ਲਿਆ ਕੇ ਰੱਖੋ। ਬਾਕੀ ਭਰਾਵੋ ਜੇ ਕੋਈ ਹੋਰ ਭਰਾ ਆਉਂਦਾ ਤਾਂ ਉਹਦੇ ਚਰਨਾਂ ਦੇ ਵਿੱਚ ਹੱਥ ਬੰਨ੍ਹ ਕੇ ਬੇਨਤੀ ਕਰ ਦਿਓ ਵੀ ਭਾਈ ਬੇਨਤੀ ਹੈ ਵੀ ਸਾਡੇ ਪਸ਼ੂਆਂ ਨੂੰ ਜਾਂ ਢਿੱਲ ਮੱਠ ਹੈ ਜਾਂ ਤੁਹਾਡੇ ਕਨੀ ਸਾਡੇ ਕਨੀ ਨਾ ਬਿਮਾਰੀ ਆ ਜੇ, ਪਰਹੇਜ਼ ਰੱਖੀਏ। ਜਦੋਂ ਕਰੋਨਾ ਕਾਲ ਤੇ ਉਦੋਂ ਵੀ ਭਰਾਵੋ ਆਪਾਂ ਨੇ ਸਮਾਂ ਵਿਚਾਰੀ ਹੈ, ਆਪਾਂ ਨੇ ਟਾਈਮ ਟਪਾਈ ਨੇ। ਮੈਂ ਪਹਿਲਾਂ ਵੀ ਕਹਿ ਚੁੱਕਿਆ ਭਰਾਵੋ, ਜਿਹੜੇ ਭਰਾ ਦੇ ਅੱਜ ਚਾਰ ਪਸ਼ੂ ਚੱਲ ਗਏ ਯਾਰ, ਉਹ ਤਾਂ ਖਤਮ ਹੋ ਗਿਆ। ਜਿਹੜੇ ਬੰਦੇ ਨੇ 10 ਕਿੱਲੇ ਵਾਹਣ ਠੇਕੇ ਤੇ ਲੈ ਕੇ ਕਰੇ, ਹੁਣ ਅੱਜ ਚਾਰ ਪਸ਼ੂ ਚੱਲ ਜਾਣ ਮੰਨ ਕੇ ਚੱਲੋ, ਉਹਦੀ 10 ਕੀ 20 ਕਿੱਲਿਆਂ ਦੀ ਫਸਲ ਚਲੀ ਗਈ। ਅੱਜ ਇੱਕ ਨੋਰਮਲ ਪਸ਼ੂ ਦੀ ਕੀਮਤ 60 ਤੋਂ 70 ਹਜ਼ਾਰ ਰੁਪਈਆ ਹੈ। ਜੇ ਵਧੀਆ ਵੱਡੇ ਤੋਂ ਵੱਡੇ ਦੇ ਲਈ ਤਾਂ ਲੱਖ 1.5 ਲੱਖ ਰੁਪਈਆ ਹੈ। ਤਾਂ ਭਰਾਵੋ 8 ਚੌਕਾ 32, 3,20,000 ਦਾ ਨੁਕਸਾਨ ਹੋ ਗਿਆ। ਇੱਕ ਕਿਸਾਨ, ਇੱਕ ਮਜ਼ਦੂਰ ਇਹ ਘਾਟਾ ਕਿੱਥੋਂ ਪੂਰਾ ਕਰ ਲੂਗਾ? ਜੇ ਭਰਾਵੋ ਪੂਰਾ ਕਰ ਲੂ ਜਾਂ ਨਾ ਕਰ ਲੂ ਤਾਂ ਤੁਸੀਂ ਕਮੈਂਟ ਵਿੱਚ ਆਪਦਾ ਵਿਚਾਰ ਜ਼ਰੂਰ ਦੇਵੋ। ਗੱਲਾਂ ਸੁਣ ਕੇ ਨਾ ਭਰਾਵੋ ਟਿਕਿਆ ਕਰੋ।
ਵਿਚਾਰ ਵੀ ਦੇ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ ਜੇ ਤੁਸੀਂ ਇੱਕ ਦੋ ਵਿਚਾਰ ਦੇ ਦੋਗੇ। ਹੋ ਸਕਦਾ ਹੈ ਅਸੀਂ ਕਿਤੋਂ ਨਾ ਕਿਤੋਂ ਗਲਤ ਹੋਈਏ, ਤੁਹਾਡੇ ਕੋਲੇ ਜਿਹੜੇ ਇਹਦੇ ਰਿਜ਼ਲਟ ਹੋਣ, ਉਹ ਤੁਹਾਡੇ ਕੋਲੇ ਚੰਗੇ ਰਿਜ਼ਲਟ ਹੋਣ। ਇਸ ਕਰਕੇ ਬੇਨਤੀ ਕਰਦਾ ਵੀ ਆਪਾਂ ਉਹਦੇ ਕਮੈਂਟ ਦੇ ਵਿੱਚ ਰਾਏ ਜ਼ਰੂਰ ਦੇਵੋ ਭਰਾਵੋ। ਤੁਹਾਡੇ ਰਿਜ਼ਲਟ ਚੰਗੇ ਹੋ ਸਕਦੇ ਨੇ, ਤੁਹਾਡੇ ਰਿਜ਼ਲਟਾਂ ਦੇ ਨਾਲ ਵੀ ਫਾਇਦਾ ਹੋ ਸਕਦਾ ਹੈ, ਕਿਉਂਕਿ ਭਰਾਵੋ ਇਹ ਵੀਡੀਓ ਵੱਖ-ਵੱਖ ਥਾਵਾਂ ਦੇ ਉੱਪਰ ਜਾਊਗੀ ਨਾ, ਹੋ ਸਕਦਾ ਹੈ ਵਿੱਚ ਪਹਿਲਾਂ ਪਿੰਡਾਂ ਨੇ ਇਹ ਚੀਜ਼ਾਂ ਹੰਢਾ ਲਈਆਂ ਹੋਣ। ਜਿਹੜਾ ਦੋਸਤਾਂ ਨੇ ਇਹ ਚੀਜ਼ਾਂ ਹੰਢਾ ਲਈਆਂ, ਉਹ ਵੀ ਭਰਾਵੋ ਜ਼ਰੂਰ ਆਪਦੀ ਰਾਏ ਦੇਵੋ ਵੀ ਇਹ ਬਿਮਾਰੀ ਤੋਂ, ਇਹ ਭਿਆਨਕ ਨਾਮੁਰਾਦ ਬਿਮਾਰੀ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਭਰਾਵੋ। ਭਰਾਵੋ, ਤੁਹਾਡਾ ਧੰਨਵਾਦ ਮੈਂ ਫੇਰ ਕਰਦਾ ਵੀ ਵੀਡੀਓ ਦੇਖ ਰਹੇ ਹੋ ਤੁਸੀਂ ਬਾਈ, ਪਰ ਕਮੈਂਟ ਵਿੱਚ ਜ਼ਰੂਰ ਦੱਸ ਦਿਓ ਭਰਾਵੋ ਵੀ ਇਹਦਾ ਕੀ ਹੱਲ ਹੋ ਸਕਦਾ ਹੈ, ਵੀ ਇਹ ਨੁਕਸਾਨ ਜਿਹੜਾ ਐਡਾ ਵੱਡਾ ਨੁਕਸਾਨ ਹੋ ਰਿਹਾ ਹੈ, ਇਹ ਨੁਕਸਾਨ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ ਹੈ। ਭਾਈ ਅਸੀਂ ਤਾਂ ਕਲੀ ਪਾ ਲਈ ਆਪਦੇ ਬਾਰ ਦੇ ਵਿੱਚ, ਡੰਗਰਾਂ ਥੱਲੇ ਵੀ ਕਲੀ ਵਿਛਾਤੀ। ਬਾਕੀ ਭਰਾਵੋ ਬਚਤ ਰੱਖਦੇ ਆ ਬਾਈ। ਮੈਂ ਤਾਂ ਆਪ ਬਾਈ ਸੇਵਾ ਦੇ ਵਿੱਚ ਜਾਂਦਾ ਆਉਂਦਾ ਰਹਿਣਾ, ਤੁਹਾਨੂੰ ਉਰੋਂ ਦਿਖਾਉਣਾ ਮੇਰੇ ਦਫ਼ਤਰ ਦੀ ਵੀਡੀਓ। ਕੋਈ ਬਾਈ ਆਪਾਂ ਪੰਚਾਇਤ ਮੈਂਬਰ ਨਹੀਂ ਹੈਗੇ, ਕੋਈ ਕੁਛ ਨਹੀਂ ਹੈਗੇ ਬਾਈ ਹਲੇ, ਹੈ ਨਾ। ਅਸੀਂ ਤਾਂ ਬਾਈ ਇੱਕ ਯਾਰਾਂ ਦੋਸਤਾਂ ਨੂੰ ਨਾਲ ਲੈ ਕੇ ਇੱਕ ਕਮੇਟੀ ਬਣਾਈ ਹੋਈ ਹੈ ਕਿਸਾਨ ਯੂਨੀਅਨ ਵੱਲੋਂ ਬਾਈ। ਅਸੀਂ, ਹੈ ਨਾ ਬਾਈ, ਉਰੇ ਬਹਿ ਕੇ ਲੋੜਵੰਦਾਂ ਦੀ ਮਦਦ ਕਰਦੇ ਰਹਿੰਦੇ ਹਾਂ ਬਾਈ, ਸੇਵਾ ਕਰਦੇ ਰਹਿੰਦੇ ਹਾਂ। ਕਦੇ ਕਿਸੇ ਤੋਂ ਕੋਈ ਆਪਾਂ ਨੂੰ ਕਹਿ ਨਹੀਂ ਸਕਦਾ, ਕੋਈ ਆਪਾਂ ਪੈਸੇ ਟੁੱਕਰ ਲੈਣ ਵਾਲੇ ਬੰਦੇ ਨਹੀਂ। ਸਾਰੇ ਅਸੀਂ ਬਾਈ ਉਰੇ 31 ਮੈਂਬਰ ਆਂਗੇ, 31 ਯਾਰ ਦੋਸਤ ਆਂਗੇ। ਯੂਥ ਹੈ 31 ਯੂਥ, ਮਤਲਬ ਬਹਾਦਰਪੁਰ ਦਾ ਹੈ। ਕੋਈ ਵੀ ਕੰਮ ਹੋਵੇ, ਅਸੀਂ ਰਲ ਮਿਲ ਕੇ ਭਰਾਵੋ ਏਕੇ ਦੇ ਨਾਲ ਉਹ ਕੰਮ ਕਰਦੇ ਹਾਂ। ਬੇਸ਼ੱਕ ਕੋਈ ਇੱਦਾਂ ਦੀ ਨਾਮੁਰਾਦ ਬਿਮਾਰੀ ਆ, ਬਿਮਾਰੀ ਨਾਲ ਲੜਦੇ ਹਾਂ। ਬੇਸ਼ੱਕ ਕੋਈ ਕਿਸੇ ਨੂੰ ਢਿੱਲ ਮੱਠ ਆ ਜਾਂਦੀ ਹੈ ਜਾਂ ਕੋਈ ਹੋਰ ਲੋੜ ਪੈ ਜਾਂਦੀ ਹੈ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਕੰਮ ਅਸੀਂ ਸਾਡੇ ਪਿੰਡ ਦੇ ਵੱਲੋਂ ਭਰਾਵੋ, ਇਹ 31 ਮੈਂਬਰਾਂ ਵੱਲੋਂ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਭਰਾਵੋ ਅਸੀਂ ਇਹ ਲੜਦੇ ਹਾਂ। ਆਹ ਦੇਖ ਸਕਦੇ ਹੋ ਤੁਸੀਂ ਭਰਾਵੋ, ਜਦੋਂ ਅਸੀਂ ਦਿੱਲੀਓਂ ਆਏ ਤੇ ਉਦੋਂ ਦੀਆਂ ਫੋਟੋਆਂ ਨੇ ਭਰਾਵੋ। ਮੈਂ ਕਹਿਣਾ ਜਥੇਬੰਦੀ ਜਿਹੜੀ ਮਰਜ਼ੀ ਹੋਵੇ, ਚੰਗੀਆਂ ਮਾੜੀਆਂ ਜੋ ਮਰਜ਼ੀ ਹੋਣ ਵੀ, ਪਰ ਭਰਾਵੋ ਜੁੜ ਕੇ ਰਹੋ, ਆਪਦੇ ਪਿੰਡ ਦਾ ਏਕਾ ਰੱਖੋ। ਜੇ ਤੁਹਾਡੇ ਪਿੰਡ ਦਾ ਏਕਾ ਹੈ ਤਾਂ ਤੁਹਾਡੇ ਕੋਲੇ ਸਭ ਕੁਝ ਹੈ ਬਾਈ। ਜੇ ਤੁਹਾਡੇ ਪਿੰਡ ਦਾ ਏਕਾ ਤਾਂ ਤੁਸੀਂ ਪਿੰਡ ਦੇ ਵਿੱਚ ਤੱਤੀ ਵਾ ਨਹੀਂ ਤੁਹਾਡੇ ਪਿੰਡ ਨੂੰ ਲੱਗ ਸਕਦੀ। ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਵਿਚਕਾਰ ਸਾਰਿਆਂ ਦੇ ਵਿੱਚ ਪਿਆਰ ਹੋਣਾ ਚਾਹੀਦਾ। ਆਹ ਦੇਖੋ ਭਰਾਵੋ, ਕਿਤੇ ਵੀ ਜਾਣਾ। ਇੱਕ ਤੁਹਾਨੂੰ ਮੈਂ ਹੋਰ ਦੱਸਦਾ ਭਰਾਵੋ, ਆਹ ਵੀਡੀਓ, ਆਹ ਫੋਟੋ ਦੇਖੋ। ਇਹ ਮੇਰੀਆਂ ਮਜ਼ਦੂਰ ਭੈਣਾਂ ਬੈਠੀਆਂ ਨੇ ਕਿ ਮਜ਼ਦੂਰ ਭਰਾ ਨੇ। ਅਸੀਂ ਕਿਤੇ ਵੀ ਜਾਈਏ ਭਰਾਵੋ, ਇਕੱਠੇ ਜਾਂਦੇ। ਚਿੱਪ ਵਾਲੇ ਮੀਟਰ ਭਰਾਵੋ ਪੱਟੇ ਤੇ ਅਸੀਂ ਨੇ। ਤੁਸੀਂ ਦੱਸੋ ਤੁਹਾਡੇ ਪਿੰਡਾਂ 'ਚ ਪੱਟੇ ਨੇ ਚਿੱਪ ਵਾਲੇ ਮੀਟਰ? ਉਹ ਦੇਖੋ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣਾ। ਆਹ ਦੇਖੋ, ਚਿੱਪ ਵਾਲੇ ਮੀਟਰਾਂ ਦੇ ਅਸੀਂ ਨੇ ਗਰੇ ਲਾਤੇ ਤੇ ਭਰਾਵੋ। ਆਹ ਦੇ 34 ਮੀਟਰ ਚੱਪ ਵਾਲੇ ਪੱਟੇ ਤੇ ਸੀ ਨੇ ਆਹ ਭਰਾਵੋ, ਜਦੋਂ ਗੋਲੇ ਸਿੱਟਦੇ ਨੇ ਉੱਥੇ ਦਿੱਲੀ, ਇਹ ਉਦੋਂ ਦੀ ਫੋਟੋ ਹੈ। ਇਹ ਦੇਖ ਸਕਦੇ ਹੋ, ਯਾਦਗਿਰੀਆਂ ਨੇ ਸਾਡੀਆਂ ਭਰਾਵੋ ਸਾਰੀਆਂ ਇਹ। ਇਹ ਯਾਦਗਿਰੀਆਂ ਅਸੀਂ ਨੇ ਆਪਦੀਆਂ ਬੀਬੀਆਂ ਭੈਣਾਂ, ਸਾਡੇ ਪਿੰਡ ਦੇ ਨੇ ਬਾਈ ਸਾਰੇ, ਅਸੀਂ ਲਾਈਆਂ ਹੋਈਆਂ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਤੁਹਾਡੇ ਚਰਨਾਂ ਦੇ ਵਿੱਚ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਇਹ ਨਾਮੁਰਾਦ ਬਿਮਾਰੀ ਹੈ ਜਿਹੜੀ ਤੋਂ ਆਪਾਂ ਬਚਤ ਕਰ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।